ਤੋ ਜਿਹੜੇ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਘਨਈਆ ਜੀ ਮਿਸ਼ਨ ਸੋਸਾਇਟੀ ਦੇ ਚੇਅਰਮੈਨ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਤੇ ਉਹਨਾਂ ਦੇ ਨਾਲ ਬਹੁਤ ਸਾਡੇ ਸਤਿਕਾਰਯੋਗ ਜੋ ਹਸਤੀਆਂ, ਮਹਾਨ ਹਸਤੀਆਂ ਸਾਡੇ ਅੰਮ੍ਰਿਤਸਰ ਦੀਆਂ, ਜਿਨ੍ਹਾਂ ਦਾ ਬਹੁਤ ਹੀ ਇਹਦੇ ਵਿੱਚ ਸਹਿਯੋਗ ਦੇ ਕੇ ਗਰੀਬ ਗੁਰਬੇ ਦੀ ਮਦਦ ਕੀਤੀ ਜਾ ਰਹੀ ਹੈ ਹਰ ਪੱਖੋਂ, ਕਿਉਂਕਿ ਸਾਡੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਦਸਵੇਂ ਪਾਤਸ਼ਾਹ ਜੀ ਨੇ, ਉਹਨਾਂ ਤੋਂ ਪਰੰਪਰਾ ਚੱਲੀ ਸੀ ਗਰੀਬ ਗੁਰਬੇ ਦਾ ਇਲਾਜ ਕਰਨਾ, ਤੇ ਉਹ ਜਲ ਛਕਾ ਰਹੇ ਸੀ ਤਾਂ ਉਹਨਾਂ ਨੂੰ ਪੁੱਛਿਆ ਸੀ ਦਸਵੇਂ ਪਾਤਸ਼ਾਹ ਜੀ ਨੇ ਵੀ ਤੁਸੀਂ ਜਲ ਕਿਹਨਾਂ ਨੂੰ ਛਕਾ ਰਹੇ? ਕਿਉਂਕਿ ਇੱਕ ਉੱਤੇ ਸਿੱਖ ਨੇ ਕਿਹਾ ਸੀ ਵੀ ਇਹ ਦੁਸ਼ਮਣਾਂ ਨੂੰ ਜਲ ਛਕਾ ਰਹੇ ਆ। ਤਾਂ ਉਸ ਸਮੇਂ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਮਹਾਰਾਜ, ਸਾਨੂੰ ਤਾਂ ਸਾਰੇ ਦੇ ਵਿੱਚ ਹੀ ਤੁਹਾਡਾ ਹੀ ਸਰੂਪ ਦੀਂਹਦਾ ਜੀ ਮਹਾਰਾਜ, ਇਹ ਕਰਕੇ ਅਸੀਂ ਜਲ ਛਕਾ ਰਹੇ ਹਾਂ। ਉਹਨਾਂ ਨੇ ਜਲ ਛਕਾਉਂਦੇ ਤੇ ਤੁਸੀਂ ਹੁਣ ਮਲ੍ਹਮ ਪੱਟੀ ਵੀ ਕਰੋ। ਉਹ ਮਿਸ਼ਨ ਲੈ ਕੇ ਅੱਜ ਸਾਡੇ ਮਾਣਯੋਗ ਸਰਦਾਰ ਮਨਜੀਤ ਸਿੰਘ ਜੀ ਜੋ ਚੇਅਰਮੈਨ ਸਾਹਿਬ ਆ, ਉਹਨਾਂ ਨੇ ਇਹ ਮਿਸ਼ਨ ਜਿਹੜਾ ਉੱਨੀ ਸੌ ਸਤਾਨਵੇਂ ਚ ਸ਼- ਸ਼ੁਰੂ ਕੀਤਾ ਸੀ ਆਪਣੀ ਸੁਸਾਇਟੀ ਦੇ ਥਰੂ, ਆਪਣੇ ਬਹੁਤ ਹੀ ਸਤਿਕਾਰਯੋਗ ਮੈਂਬਰਾਂ ਨੂੰ ਲੈ ਕੇ ਸੁਸਾਇਟੀ ਜੋ ਰਜਿਸਟਰ ਕਰਵਾਈ ਸੀ, ਉਹਦੇ ਤਹਿਤ ਇਹਨਾਂ ਨੇ ਬੇਸਹਾਰਾ ਘਾਇਲ ਕੋ ਦੇਖ ਕਰ ਇਹਨਾਂ ਨੇ ਜਾਗੀ ਸੇਵਾ ਕੀ ਅਲਖ ਉੱਨੀ ਸੌ ਸਤਾਨਵੇਂ ਚ ਤੀਹ ਹਜ਼ਾਰ ਰੁਪਇਆ ਜਟਾ ਕੇ ਉਹਨਾਂ ਦੇ ਦਿਨਾਂ ਦੇ ਵਿੱਚ ਜਿਹੜਾ ਤੀਹ ਹਜ਼ਾਰ ਅੱਜ ਉਹ ਤੀਹ ਲੱਖ ਰੁਪਏ ਦੇ ਬਰਾਬਰ ਆ, ਕਿਉਂਕਿ ਉਹ ਵਕਤ ਰੁਪਈਆ ਨਹੀਂ ਸੀ ਕਿਸੇ ਨੂੰ ਮਿਲਦਾ ਤੇ ਅੱਜ ਉਹ ਪੈਸੇ ਦੀ ਉਹ ਵਕਤ ਕਦਰ ਸੀ। ਤੇ ਆਓ ਅਸੀਂ ਗੱਲ ਕਰਦੇ ਹਾਂ ਚੇਅਰਮੈਨ ਸਾਹਿਬ ਨਾਲ।
ਸਾਹਿਬ ਜੀ, ਜੋ ਅੱਜ ਤੁਸੀਂ ਮਿਸ਼ਨ ਚਲਾ ਰਹੇ ਜੇ, ਜਲ ਦੀ ਸੇਵਾ ਤੁਹਾਡੀ ਅਲੱਗ-ਅਲੱਗ ਜਗ੍ਹਾ ਤਾਂ ਦੇਖਿਆ ਜਾਵੇ ਕਚਹਿਰੀ ਰੋਡ ਵੀ ਆ ਔਰ ਗੁਰੂ ਨਾਨਕ ਹਸਪੀਟਲ ਦੇ ਸਾਹਮਣੇ ਵੀ ਆ, ਸ਼ਹਿਰ ਦੇ ਵਿੱਚ ਮੁੱਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਜੋ ਪਵਿੱਤਰ ਨਗਰੀ ਦੇ ਚੱਲ ਰਹੇ ਜਗ੍ਹਾ ਜਗ੍ਹਾ ਪਰ ਉੱਥੇ ਜਿੱਥੇ ਜਲ ਛਕਾ ਰਹੇ ਆ, ਉੱਥੇ ਗਰੀਬ ਗੁਰਬੇ ਵਾਸਤੇ ਤੁਸੀਂ ਦਵਾਈਆਂ ਦਾ ਵੀ ਜਿਹੜਾ ਪੰਜਾਹ ਪਰਸੈਂਟ ਡਿਸਕਾਊਂਟ ਕੀਤਾ ਜਾ ਰਿਹਾ। ਇਹ ਸਰ ਜੀ ਕਿਹੜੇ ਕਿਹੜੇ ਇਲਾਕੇ 'ਚ ਆਪਾਂ ਇਹ ਸੇਵਾ ਜਿਹੜੀ ਉਪਲਬਧ ਕੀਤੀ ਜਾ ਰਹੀ ਹੈ?
ਸੁਸਾਇਟੀ ਵੱਲੋਂ ਦੋ ਹਸਪਤਾਲ ਓ ਪੀ ਡੀ ਹੈਗੀਆਂ ਨੇ, ਚਾਰ ਡਿਸਪੈਂਸਰੀਆਂ ਨੇ, ਇੱਕ ਮੋਬਾਈਲ ਡਿਸਪੈਂਸਰੀ ਵੈਨ ਹੈ ਜਿਹੜੀ ਕਿ ਵੱਖ ਵੱਖ ਪਿੰਡਾਂ ਵਿੱਚ ਹਫ਼ਤੇ ਵਿੱਚ ਤਿੰਨ ਤਿੰਨ ਦੋ ਦੋ ਦਿਨ ਵਾਸਤੇ ਜਾਂਦੀ ਹੈ, ਜਿਹਨਾਂ ਉੱਤੇ ਸਾਰਾ ਸਾਡਾ ਸੁਸਾਇਟੀ ਦਾ ਇਨਪੁਟ ਆਊਟਪੁੱਟ ਖਰਚਾ ਇੱਕ ਕਰੋੜ ਸੱਤਰ ਲੱਖ ਰੁਪਈਆ ਹੈਗਾ ਜੀ। ਸੁਸਾਇਟੀ ਦੇ ਸੱਤਰ ਮੈਂਬਰ ਵੈਲ ਐਜੂਕੇਟਡ ਜਿਹੜੇ ਹੈਗੇ ਨੇ, ਕੋਈ ਮੈਨੇਜਰ ਹੈ, ਕੋਈ ਪ੍ਰਿੰਸੀਪਲ ਹੈ, ਉਹ ਸੁਸਾਇਟੀ ਨਾਲ ਜੁੜੇ ਹੋਏ ਨੇ। ਇੱਦਾਂ ਹੀ ਸਾਡੇ ਨਾਲ ਸੱਤਰ ਜਿਹੜੇ ਹੈਗੇ ਨੇ ਡਾਕਟਰ, ਨਰਸਾਂ, ਸਟਾਫ ਜਿਹੜਾ ਹੈਗਾ ਜੋ ਕਿ ਪੇਡ ਹੈ, ਜੋ ਸੁਸਾਇਟੀ ਵੱਲੋਂ ਪੈਸੇ ਦੇ ਕੇ ਇਲਾਜ ਕਰਵਾਇਆ ਜਾ ਰਿਹਾ। ਲਗਭਗ ਛੇ ਸੌ ਤੋਂ ਉੱਤੇ ਪੇਸ਼ੈਂਟ ਜਿਹੜਾ ਹੈ ਸਾਡੇ ਕੋਲ ਇਸ ਵੇਲੇ ਵੱਖ ਵੱਖ ਹਸਪਤਾਲਾਂ ਵਿੱਚ ਇਲਾਜ ਕਰਵਾ ਰਿਹਾ। ਹਰ ਹਸਪਤਾਲ ਵਿੱਚ ਡੈਂਟਲ ਚੇਅਰ ਹੈਗੀ ਹੈ, ਫਿਜ਼ੀਓਥੈਰੇਪੀ ਸੈਂਟਰ ਹੈਗੇ ਨੇ। ਹੋਰ ਇਹ ਤੋਂ ਇਲਾਵਾ ਕਹਿਣ ਦਾ ਭਾਵ ਹੈ ਦੋਵਾਂ ਹਸਪਤਾਲਾਂ ਦੇ ਵਿੱਚ ਈ ਐਨ ਟੀ ਹਸਪਤਾਲ, ਈ ਐਨ ਟੀ ਦੇ ਅਤੇ ਜਿਹੜੇ ਜੀ ਜਿਹੜੇ ਆਪਣੇ
ਡੈਂਟਲ ਦੇ, ਔਰਥੋ ਔਰਥੋ ਦੇ ਵੀ ਹੈਗੇ ਆ,
ਆਰਥੋਪੈਡਿਕ ਆਰਥੋਪੈਡਿਕ
ਫਿਜ਼ੀਓਥੈਰੇਪੀ,
ਆਈ
ਹੱਡੀਆਂ ਦੇ।
ਨਹੀਂ ਨਹੀਂ ਜਿਹੜੇ ਆਪਣੇ ਜਿਹੜੇ ਹੈਗੇ ਨੇ
ਆਈਜ਼ ਦੇ ਵੀ ਆ, ਆਈ
ਆਈਜ਼ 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 ਦੇ, ਅੱਖਾਂ ਦੇ
ਅੱਖਾਂ ਦੇ ਆਪਰੇਸ਼ਨ।
ਹਾਂਜੀ ਹਾਂਜੀ।
ਅੱਖਾਂ ਦਾ
ਆਪਰੇਸ਼ਨ ਵੀ ਕਰਵਾਉਂਦੇ ਹਾਂ ਅਸੀਂ, ਆਪਰੇਸ਼ਨ ਕਰਵਾਈ ਦਾ।
ਅੱਖਾਂ ਦੇ ਅੱਖਾਂ ਦੇ ਕੈਂਪ ਹਰ ਸਾਲ ਦੋ ਲੱਗਦੇ ਆ, ਜਿਹਦੇ ਵਿੱਚ ਜਿਹੜੇ ਵੀ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਉਹਨਾਂ ਦਾ ਫ੍ਰੀ ਇਲਾਜ, ਫ੍ਰੀ ਆਪਰੇਸ਼ਨ ਕੀਤਾ ਜਾਂਦਾ।
ਇੱਕ ਮਿੰਟ, ਇੱਕ ਮਿੰਟ ਸਰ, ਸਰ ਇੱਕ ਮਿੰਟ, ਇੱਕ ਮਿੰਟ।
ਜਿਹੜੇ
ਸਰ, ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਆਪਣਾ ਹਸਪੀਟਲ ਦੀ ਜਿਹੜੀ ਸੁਵਿਧਾ ਮਿਲ ਸਕਦੀ ਹੈ?
ਸ਼ਰਮਾ ਕਲੋਨੀ ਦੇ ਵਿੱਚ ਹਸਪਤਾਲ ਹੈ, ਜਿੱਥੇ ਡਾਕਟਰ ਬੈਠਦਾ, ਤਿੰਨ ਦਿਨ ਬੈਠਦਾ, ਸੋਮ, ਬੁੱਧ ਅਤੇ ਸ਼ੁੱਕਰਵਾਰ। ਅਤੇ ਇਸੇ ਤਰ੍ਹਾਂ ਪਵਨ ਨਗਰ ਹੈਗਾ, ਉੱਥੇ ਵੀ ਤਿੰਨ ਦਿਨ ਬੈਠਦਾ। ਉਹ ਹਰ ਰੋਜ਼ ਮਤਲਬ ਅੱਖਾਂ ਚੈੱਕ ਕਰਦਾ, ਜਿਨ੍ਹਾਂ ਦੇ ਆਪਰੇਸ਼ਨ ਹੁੰਦੇ ਆ ਉਹ ਆਪਰੇਸ਼ਨ ਰਿਕਮੈਂਡ ਕਰਕੇ ਭੇਜਦਾ ਅਤੇ ਅਸੀਂ ਨੋਮੀਨਲ ਰੇਟ 'ਤੇ ਨਾ ਉਹ ਛੱਬੀ ਸੌ ਰੁਪਈਆ ਜਾਂ ਇਕੱਤੀ ਸੌ ਰੁਪਈਆ ਲੈ ਕੇ, ਜਾਂ ਜੇ ਕਿਸੇ ਦਾ ਸਪੈਸ਼ਲ ਹੁੰਦਾ ਤਾਂ ਉਹਦੇ ਕੋਲ ਇਕਾਹਠ ਸੌ ਰੁਪਈਆ ਲੈਂਦੇ, ਜਿਹੜਾ ਕਿ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਦਾ ਆਪਰੇਸ਼ਨ ਲੱਗਦਾ, ਉਹ ਅਸੀਂ ਇੰਨੇ 'ਚ ਕਰਾ ਦਿੰਦੇ ਹਾਂ। ਫਿਰ ਉਹ ਤੋਂ ਬਾਅਦ ਸਾਲ ਦੇ ਵਿੱਚ ਇੱਕ ਜਾਂ ਦੋ ਕੈਂਪ ਲੱਗਦੇ ਆ। ਕੈਂਪ ਲੱਗ ਦੇ ਵਿੱਚ ਜਿੰਨੇ ਵੀ ਮਰੀਜ਼ ਆਉਂਦੇ ਆ, ਜਿਹਨਾਂ ਦੇ ਆਪਰੇਸ਼ਨ ਹੁੰਦੇ, ਉਹ ਫ੍ਰੀ ਕਰਾਏ ਜਾਂਦੇ ਆ।
ਸਰ ਜੀ, ਇੱਕ ਦੱਸਿਓ ਜੀ, ਜਿਹੜਾ ਆਪਾਂ ਦੂਰਬੀਨਾਂ ਕਰਵਾਏ ਜਾਂਦੇ ਇਹਨਾਂ ਦੇ ਪ੍ਰਸ਼ਨ ਕਿ ਜਾਂ ਦੂਜੇ ਟਾਂਕੇ ਲਾ ਕੇ ਕਰਦੇ ਸੀ? ਇੱਕ ਇੱਕ ਦੂਰਬੀਨਾਂ ਵੀ ਕਰਦੇ ਨੇ ਜੀ।
ਸਾਰਾ ਕੁਝ ਅੱਜ ਕੱਲ੍ਹ ਉਹੀ ਹੁੰਦੇ ਜੀ।
ਅੱਛਾ, ਦੂਰਬੀਨ ਹੀ ਹੁੰਦੀ ਜੀ,
ਇਹ ਸਾਰੇ ਆਪਰੇਸ਼ਨ ਦੂਰਬੀਨ ਨਾਲ ਹੁੰਦੇ ਆ, ਮਤਲਬ ਅੱਜ ਕੱਲ੍ਹ ਜਿਹੜਾ ਸਟਿਚਿੰਗ ਹੈ ਨਾ,
ਕੋਈ ਦੂਜਾ ਨਹੀਂ ਹੁੰਦਾ ਇਸ ਤਰ੍ਹਾਂ।
ਤੇ ਉਹਦਾ ਖਰਚਾ ਕਿੰਨਾ ਦੂਰਬੀਨ ਦਾ ਤੇ ਦੂਜਾ ਕਿੰਨਾ ਖਰਚਾ ਜੀ?
ਜਿਹੜਾ ਇੱਕ ਤੁਹਾਨੂੰ ਦੱਸਿਆ ਵੀ ਇੱਕ ਆਪਰੇਸ਼ਨ ਜਿਹੜਾ ਜਨਰਲ ਹੈ ਨਾ, ਉਹ ਉਹਦਾ ਇਕੱਤੀ ਸੌ ਰੁਪਈਏ ਲੈਂਦੇ ਵੈਸੇ ਉਹਦਾ, ਅਤੇ ਜਿਹੜਾ ਦੂ ਜਿਹੜੇ ਜਿਹਨਾਂ ਸ਼ੂਗਰ ਸ਼ਾਗਰ ਹੁੰਦੀ ਜਾਂ ਕਿਸ ਤਰ੍ਹਾਂ ਹੁੰਦੇ ਉਹ ਤੇ ਉਹਨਾਂ ਦਾ ਇਕਾਹਠ ਸੌ ਰੁਪਈਆ ਅਸੀਂ ਲੈਂਦੇ ਹਾਂ।
ਤੇ ਸਰ ਜੀ, ਜਿਹੜੇ ਲੈਂਜ ਪਾਏ ਜਾ ਰਹੇ ਆ ਜਾਂ ਇੱਧਰੋਂ ਕਿ ਬਾਹਰੋਂ ਮੰਗਵਾ ਕੇ ਪ੍ਰੋਵਾਈਡ ਕੀਤੇ ਜਾਂਦੇ?
ਲੈਂਸ ਵੇਖੋ, ਜਿਹੜੇ ਡਾਕਟਰ ਹੈ ਨਾ ਸਾਡੇ ਸਾਡੇ ਨਾਲ ਡਾਕਟਰ ਨਿਰਮਲ ਜੋਤ ਹੌਸਪੀਟਲ ਨਾਲ ਜੁੜਿਆ, ਔਰ ਜਿਹੜੇ ਵੀ ਲੈਂਜ ਪਾਏ ਜਾਂਦੇ, ਵਧੀਆ ਲੈਂਜ ਪਾਏ ਜਾਂਦੇ, ਕੋਈ ਘਾਟਾ ਬਹੁਤ ਵਧੀਆ ਕਰਦਾ ਆਪਰੇਸ਼ਨ।
ਸਰ, ਕੀ ਨਾਮ ਤੁਹਾਡਾ ਤੇ?
ਮੇਰਾ ਨਾਮ ਹਰਜੀਤ ਸਿੰਘ ਹੈ, ਮੈਂ ਪ੍ਰੈਜ਼ੀਡੈਂਟ ਇੱਥੇ ਸੁਸਾਇਟੀ ਦਾ ਜੀ।
ਜੀ
ਠੀਕ ਹੈ।
ਇਹ ਸਾਡੇ
ਜਸਵੀਰ ਸਿੰਘ ਸੇਠੀ, ਫਾਈਨੈਂਸ਼ੀਅਲ ਸੈਕਟਰੀ।
ਤੇ ਜਿਹੜੀਆਂ ਛਬੀਲ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਹੋ, ਇਹ ਕਿਹੜੇ ਕਿਹੜੇ ਇਲਾਕੇ 'ਚ ਆ?
ਇੱਕ ਸ਼ਹਿਰ 'ਚ ਘਿਓ ਮੰਡੀ 'ਚ ਹੈ ਜੀ।
ਜੀ।
ਇੱਕ ਗੁਰੂ ਨਾਨਕ ਹਸਪੀਟਲ ਹੈਗੀ ਹੈ, ਤੀਜੀ ਜਿਹੜੀ ਉਹ ਡਿਸਟ੍ਰਿਕਟ ਕੋਰਟ 'ਚ ਹੈ। ਤਿੰਨ ਜਗ੍ਹਾ ਛਬੀਲਾਂ ਚੱਲ ਰਹੀਆਂ।
ਤੇ ਜਿਹੜੀ ਮੈਡੀਸਨ ਦੀ ਸੁਵਿਧਾ ਪੰਜਾਹ ਪਰਸੈਂਟ ਦੀ ਦੇ ਰਹੇ ਹੋ, ਇਹ ਸਿੱਧਾ ਕੋਈ ਜਾਵੇ ਕਿ ਜਾਂ ਤੁਹਾਡਾ ਕੋਈ ਕਾਰਡ ਬਣਾਉਣਾ ਪੈਂਦਾ ਪਹਿਲੇ?
ਨਹੀਂ, ਕਾਰਡ ਨਹੀਂ, ਉਹ ਡਾਕਟਰ ਕੋਲੋਂ ਲਿਖਾ ਕੇ ਲੈ ਆਉਂਦੇ ਨੇ। ਗੁਰੂ ਰਾਮਦਾਸ ਹਸਪਤਾਲ, ਗੁਰੂ ਨਾਨਕ ਹਸਪਤਾਲ, ਟੀਬੀ ਹਸਪਤਾਲ, ਤਿੰਨ ਹਸਪਤਾਲ ਸਾਡੇ ਜਿਹੜੇ ਆ, ਉਹਨਾਂ ਦੀ ਅਸੀਂ ਕਰਦੇ ਹਾਂ ਮਦਦ।
ਠੀਕ।
ਉਹ ਲਿਖਾ ਕੇ ਪ੍ਰੈਸਕ੍ਰਿਪਸ਼ਨ ਲੈ ਆਉਂਦੇ ਆ ਤੇ ਉਹ ਫਿਰ ਅਸੀਂ ਉਹ ਉਹਨਾਂ ਨੂੰ ਡਿਸਕਾਊਂਟ ਤੇ ਦਵਾਈ ਲੈ ਲਈਦਾ, ਚਾਲੀ ਪਰਸੈਂਟ, ਪੰਜਾਹ ਪਰਸੈਂਟ। ਜੇ ਕੋਈ ਬਹੁਤਾ ਹੀ ਗਰੀਬ ਹੋਵੇ, ਉਹਨੂੰ ਥੋੜਾ ਵੱਧ ਵੀ ਕਰ ਦਈਦਾ, ਦੇਖ ਕੇ ਜੋ ਪੇਸ਼ੈਂਟ ਦੀ ਹਾਲਤ ਹੈ, ਉਹਦੇ ਮੁਤਾਬਕ ਕਰ ਦਿੰਦੇ।
ਪੋਜੀਸ਼ਨ
ਇਹ ਆਪਣਾ ਹੈੱਡ ਆਫਿਸ?
ਇਹ
ਇਹਨਾਂ ਦਾ ਐਡਰੈਸ ਬੋਲ ਦਿਓ।
ਬਾਰਾਂ ਈਸਟ ਮੋਹਨ ਨਗਰ, ਅੰਮ੍ਰਿਤਸਰ।
ਇਹ ਸਾਡੇ ਜਨਰਲ ਸੈਕਟਰੀ ਨੇ।
ਇੱਧਰ
ਸ਼- ਗੁਰੂ ਗੋਬਿੰਦ ਸਿੰਘ ਨਗਰ, ਸ਼ਰਮਾ ਕਲੋਨੀ, ਉੱਥੇ ਸੁਪਰਵਾਈਜ਼ਰ ਨੇ, ਸ਼ਾਮ ਦੀ ਡਿਊਟੀ ਨਿਭਾਉਂਦੇ ਆ।
ਠੀਕ ਹੈ ਜੀ।
ਐਜ਼ ਇੰਚਾਰਜ ਸਮਝ ਲਓ।
ਅਸੀਂ ਅਸੀਂ
ਜੇ ਤੁਹਾਨੂੰ ਹਸਪੀਟਲ ਬਾਰੇ ਸਾਰੇ ਜੋ ਐਕਟੀਵਿਟੀ
ਸ਼ਾਮ ਨੂੰ।
ਅੱਜ
ਸਮਾਜ
ਸਮਾਜ
ਸੋਸਾਇਟੀ ਵੱਲੋਂ ਲੋੜਵੰਦ ਮਰੀਜ਼ਾਂ ਦਾ ਇਲਾਜ ਤਾਂ ਕੀਤਾ ਹੀ ਜਾਂਦਾ ਹੈ। ਜਿਹੜਾ ਅਤ ਗਰੀਬ ਹੈ, ਉਹਨੂੰ ਨਹੀਂ ਕੋਈ ਸੰਭਾਲ ਸਕਦਾ, ਸੁਸਾਇਟੀ ਉਹਨੂੰ ਸੰਭਾਲਣ ਵਾਸਤੇ ਬੈਠੀ ਹੋਈ ਹੈ। ਇੱਦਾਂ ਹੀ ਸਾਡੇ ਡਾਕਟਰ ਸਾਹਿਬ ਸਾਹ ਸੁਰਜੀਤਪਾਲ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਨਾਂ ਦੀ ਬੱਚੀ ਐਮ ਬੀ ਬੀ ਐਸ ਕਰ ਰਹੀ ਹੈ। ਡੇਢ ਲੱਖ ਰੁਪਇਆ ਸਾਲ ਦਾ ਖਰਚਾ ਹੈ, ਪਰ ਉਹਨਾਂ ਕੋਈ ਫੀਸ ਪੈਸਾ ਦੇਣ ਵਾਸਤੇ ਮਦਦ ਨਹੀਂ ਕਰ ਰਿਹਾ। ਉਹ ਸੁਸਾਇਟੀ ਵੱਲੋਂ ਹੀ ਪ੍ਰਬੰਧ ਕੀਤਾ ਜਾ ਰਿਹਾ, ਕੋਈ ਪੰਜ ਹਜ਼ਾਰ ਰੁਪਇਆ ਮਹੀਨੇ ਦਾ, ਕੋਈ ਦੋ ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਕਰਕੇ ਡੇਢ ਲੱਖ ਰੁਪਇਆ ਅਸੀਂ ਅਕਤੂਬਰ ਵਿੱਚ ਹਰ ਦੇਣ ਦਾ ਪੰਜ ਸਾਲ ਵਾਸਤੇ ਪ੍ਰਬੰਧ ਕਰ ਰਹੇ ਹਾਂ, ਜੋ ਇਹ ਇਲਾਜ ਪੰਜ ਸਾਲ ਚੱਲਦਾ ਰਹੇਗਾ।
ਇਹ ਕੀ ਆਸ਼ਰਮ ਹੈ ਕੋਈ ਅਹ, ਕੋਈ ਆਸ਼ਰਮ?
ਨਹੀਂ ਨਹੀਂ ਨਹੀਂ, ਉਹ ਸਾਡੇ ਇੱਥੇ ਡਾਕਟਰ ਹੁੰਦੇ ਸੀ।
ਕੋਈ ਸਾਡੇ ਲੋੜਵੰਦ ਕੋਈ ਡ-
ਡਾਕਟਰ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ ਸ਼ਰਮਾ ਕਲੋਨੀ। ਉਹਨਾਂ ਦੀ ਬੇਟੀ ਜਿਹੜੀ ਹੈ, ਉਹ ਐਮਬੀਬੀਐਸ ਕਰ ਰਹੀ ਸੀ, ਪਹਿਲਾ ਹੀ ਸਾਲ ਹੈ।
ਪਹਿਲਾ ਹੀ ਸਾਲ ਸੀ।
ਤੇ ਉਹ ਖਰਚਾ ਬੜਾ ਪੈਣਾ।
ਉਹ ਠੀਕ ਹੈ।
ਉਹ ਡੇਢ ਲੱਖ ਰੁਪਈਆ ਸਾਲ ਦਾ ਖਰਚਾ ਹੈ।
ਠੀਕ।
ਉਹ ਜਿਹੜਾ ਹੈ, ਉਹ ਅਸੀਂ
ਸੁਸਾਇਟੀ ਮਦਦ
ਇਹਨਾਂ ਸੁਸਾਇਟੀ ਵੱਲੋਂ ਉਹਦੀ ਮਦਦ ਕੀਤੀ ਹੈ, ਮਾਲੀ ਮਾਲੀ ਮਦਦ ਕੀਤੀ।
ਮਤਲਬ ਇਲਾਜ ਤੋਂ ਇਲਾਵਾ ਅਸੀਂ ਹੋਰ ਵੀ ਜਿੱਥੇ ਜਿੱਥੇ ਕਿਤੇ ਲੋੜ ਹੁੰਦੀ ਆ ਕਿਸੇ ਦੀ, ਉਹ ਸੋਸਾਇਟੀ ਉਹ ਵੀ ਤਿਆਰ
ਉਹਨਾਂ ਦੀ ਮਾਲੀ
ਮਤਲਬ ਉਹਦਾ ਹੁਣ ਅਰਨਿੰਗ ਹੈਂਡ ਕੋਈ ਰਿਹਾ ਨਹੀਂ ਪਿੱਛੇ।
ਹਾਂਜੀ।
ਤੇ ਉਹ ਫਿਰ ਬੱਚੀ ਨੇ ਆਪਣਾ ਪੜ੍ਹਾਈ ਕਰ ਰਹੀ ਆ।
ਜੀ
ਉਹ ਅਸੀਂ
ਪਹਿਲਾ ਹੀ ਸਾਲ ਸੀ
Thank you.
Society ਵੱਲੋਂ ਫਿਰ arrange ਕਰਕੇ ਹਾਂ।
ਆਰਥਿਕ ਪੱਖੋਂ ਉਹਦੀ ਮਦਦ ਕੀਤੀ।
ਮਿਹਰਬਾਨੀ।